ਰੋਜ਼ ਜਗਾਉਂਦੇ ਆ, ਉਹਦਾ ਪਹਿਰਾ ਹੋ ਜਾਂਦਾ। ਤੇ ਉਹ ਪਹਿਰਾ ਆ ਕੇ ਉਹ ਫਿਰ ਦੇਖਦੇ ਆ ਵੀ ਇਹ ਕਿਹੜੇ ਕੰਮਾਂ 'ਚ ਲੱਗੇ ਹੋਏ ਆ। ਉਹਨਾਂ ਦੀ ਉਲਟਾ ਨਾ ਫਿਰ ਕਰੋਪੀ ਹੋ ਜਾਂਦੀ ਹੈ। ਬੰਦੇ ਨੂੰ ਸਮਝ ਆਉਂਦੀ ਨਹੀਂ, ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਗੱਲ ਹੋ ਗਈ। ਹਾਂ, ਹਾਂ, ਸੰਤ ਮਹਾਤਮਾ, ਹੁਣ ਇਹਨਾਂ ਦੀ ਸੁਣ ਲਓ, ਇਹ ਅਮਰੀਕਾ ਸ਼ਿਕਾਗੋ ਤੋਂ ਨੇ, ਸਾਰਿਆਂ ਨੂੰ ਗੱਲ ਦੱਸਣ ਲੱਗਿਆ ਮੈਂ। ਹੁਣ ਇਹ ਮੀਟ ਸ਼ਰਾਬ ਆਪ ਤਾਂ ਕੋਈ ਛਕਦੇ ਨਹੀਂ, ਕੁੱਤੇ ਰੱਖੇ ਹੋਏ ਸੀ, ਕੁੱਤਿਆਂ ਨੂੰ ਪਾਉਂਦੇ ਸੀ। ਅਸੀਂ ਕਹਿੰਦੇ ਵੀ ਅਰਦਾਸਾਂ ਇੰਨੀਆਂ ਕਰਦੇ ਆ ਵੀ ਇਹ ਵੀ ਨਾਮ ਜਪਦੇ, ਇਹ ਦਿੱਕਤ ਕੀ ਆਉਂਦੀ ਪਈ ਹੈ ਜਿਹੜੀ ਮਹਾਰਾਜ ਸੁਣ ਹੀ ਨਹੀਂ ਰਹੇ ਅਰਦਾਸ? ਸਾਲ ਹੋ ਗਿਆ ਅਰਦਾਸਾਂ ਕਰਦੇ ਨੂੰ, ਬਾਕੀ ਅਰਦਾਸ ਸਾਰਿਆਂ ਦੀ ਪੂਰੀ, ਇਹਨਾਂ ਦੀ ਕੋਈ ਨਹੀਂ ਪੂਰੀ ਹੁੰਦੀ ਪਈ, ਉਹ ਕੰਮ ਕਿਉਂ ਫਸਿਆ ਹੋਇਆ? ਮੈਂ ਕਿਹਾ ਕੋਈ ਨਾ ਕੋਈ ਦਿੱਕਤ ਹੈ। ਜਦੋਂ ਮਹਾਰਾਜ ਵੱਲ ਧਿਆਨ ਲਾਇਆ, ਮਹਾਰਾਜ ਕਹਿੰਦੇ ਵੀ ਉਹ ਘਰ ਦੀ ਸ਼ੁੱਧੀ ਦਾ ਫਰਕ ਹੈ। ਮੈਂ ਪੁੱਛਿਆ ਵੀ ਉਹਨਾਂ ਨੂੰ ਤਾਂ ਨਹੀਂ ਪਾਉਂਦੇ ਕੁਝ? ਕਹਿੰਦੇ ਹਾਂ ਜੀ ਪਾਉਂਦੇ ਆ। ਹੁਣ ਸ਼ਹੀਦ ਸਿੰਘ ਬਾਹਰ ਖੜੇ ਨੇ ਦਰਵਾਜ਼ੇ ਦੇ, ਉਹ ਕਹਿੰਦੇ ਅਸੀਂ ਅੰਦਰ ਕਿੱਦਾਂ ਆਈਏ, ਅੰਦਰ ਤਾਂ ਚੀਜ਼ ਰੱਖੀ ਹੈ, ਉਹ ਚੱਕੋ ਪਹਿਲਾਂ। ਉਹ ਬੇਟੀ ਤੇ ਕਿਰਪਾ ਹੋਈ, ਬੇਟੀ ਨੂੰ ਦੇਖਿਆ, ਬੇਟੀ ਕਹਿੰਦੀ ਵੀ ਇਹ ਚੱਕੋ। ਉਹਨਾਂ ਨੇ, ਇਹਨਾਂ ਦੀ ਜਿਹੜੀ ਬੇਟੀ, ਉਹਨਾਂ ਨੇ ਚੱਕ ਕੇ ਬਾਹਰ ਸੁੱਟੀ ਜੀ ਉਹ ਚੀਜ਼, ਜਿਹੜੀ ਉਹ ਕੁੱਤੇ ਨੂੰ ਪਾਉਂਦੇ ਸੀ ਮੀਟ ਵਗੈਰਾ, ਉਹ ਬਾਹਰ ਸੁੱਟੇ, ਸ਼ਹੀਦ ਸਿੰਘ ਅੰਦਰ ਆ ਗਏ ਸਾਰੇ ਵਧੀਆ ਸਾਡੇ। ਉਸ ਤੋਂ ਬਾਅਦ ਨਾਲ ਹੀ ਕੰਮ ਵੀ ਹੋ ਗਿਆ ਇਹਨਾਂ ਦਾ। ਹਾਂ, ਆਹ ਦੇਖੋ ਸਾਹਮਣੇ ਖੜੇ ਨੇ।
3 ਸਾਲ ਦੌੜੇ ਸੀ ਕੰਮ।
ਹਾਂ, ਹੁਣ ਉਹ ਕੁੱਤਿਆਂ ਨੂੰ ਇਹਨਾਂ ਨੇ ਵੈਜੀਟੇਰੀਅਨ ਕਰਤਾ, ਉਹਨਾਂ ਨੂੰ ਨਾਨ ਵੈਜ ਨਹੀਂ ਪਾਉਂਦੇ। ਕੰਮ ਵੀ ਸਾਰਾ ਸਹੀ ਹੋ ਗਿਆ ਤੇ ਜਿਹੜਾ ਕੰਮ 3 ਸਾਲ ਦਾ ਅੜਿਆ ਸੀ, ਉਹ ਕੰਮ ਵੀ ਹੋ ਗਿਆ। ਜਿੱਦਣ ਦੇ ਇੱਥੇ ਆਏ, ਇੱਥੇ ਹੀ ਕੰਮ ਬਣਿਆ ਨਾ।
ਹਾਂਜੀ, ਇੱਥੇ ਆ ਗਏ।
ਨਹੀਂ, ਨਹੀਂ, ਆਪ ਕਰੋ।